ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਇਹ ਟਾਈਮ ਹੋ ਗਿਆ 5:45 ਦਾ ਤੇ ਮੈਂ ਹੁਣ ਚਾਹ ਗਰਮ ਕਰਕੇ ਪੀਣੀ ਹਾਂ। ਮੈਂ 5 ਕੁ ਵਜੇ ਚਾਹ ਬਣਾ ਲਈ ਤੀ, 5:15, ਤੇ ਮੈਂ ਚਾਹ ਅੱਧਾ ਘੰਟਾ ਲੇਟ ਪੀਣੀ ਹੁੰਦੀ ਹਾਂ। ਮੈਨੂੰ ਜਿਹੜੀ ਡਾਕਟਰ ਨੇ ਦਵਾਈ ਦਿੱਤੀ ਹੋਈ ਆ, ਉਹ ਖਾਲੀ ਪੇਟ ਲੈਣੀ ਆ, ਉਸ ਤੋਂ ਗਰਮ ਪਾਣੀ ਨਾਲ। ਉਸ ਤੋਂ ਬਾਅਦ ਅੱਧਾ ਘੰਟਾ ਮੈਂ ਚਾਹ ਪੀਣੀ ਆ। ਹੁਣ ਅੱਧਾ ਘੰਟਾ ਹੋ ਗਿਆ, ਹੁਣ ਮੈਂ ਚਾਹ ਪੀਊਂਗੀ। ਤੇ ਆਪਣੀ ਚਾਹ ਗਰਮ ਹੋ ਜਾਂਦੇ, ਜੇ ਮੈਂ ਉੱਧਰ ਮੱਝਾਂ ਕਣੀ ਵਗ ਗਈ, ਫਿਰ ਚਾਹ ਜ਼ਿਆਦਾ ਗਰਮ ਹੋ ਜੂ, ਗਰਮੀ ਆ, ਫਿਰ ਠੰਡੀ ਨਹੀਂ ਹੁੰਦੀ। ਆਪਾਂ ਗੈਸ ਸਿਮ ਤੇ ਕਰ ਜਾਂਦੇ ਹਾਂ। ਪਿੰਦਰ ਵੀ ਉੱਠ ਖੜਿਆ, ਇਹਨੂੰ ਵੀ ਪਤਾ ਨਹੀਂ ਕੱਲ੍ਹ ਦਾ ਕਰੀ ਜਾਂਦਾ, ਮੇਰਾ ਸਿਰ ਦੁਖਦਾ, ਸਿਰ ਦੁਖਦਾ, ਤੇ ਜ਼ੁਕਾਮ ਜਿਹਾ ਲੱਗਿਆ ਪਿਆ। ਦੇਖੋ ਆ ਪਿਆ ਕੂਲਰ ਮੂਹਰੇ। ਆਪਾਂ ਮੱਝਾਂ ਨੂੰ ਲਾਇਆ ਜੀ ਇੱਥੇ, ਇੱਥੇ ਹੀ ਲਾ ਲੈਂਦੇ ਹਾਂ ਅਸੀਂ ਸ਼ਾਮ ਨੂੰ ਕੂਲਰ, ਨਾਲੇ ਤਾਂ ਸਵੇਰੇ ਮੱਛਰਦਾਨੀ ਚੱਕ ਕੇ ਇਹਨਾਂ ਨੂੰ ਹਵਾ ਆਈ ਜਾਂਦੀ ਹੈ। ਧਾਰ ਮੈਂ ਕੱਢਤੀ। ਕਿੱਧਰ ਲੈ ਗਈਆਂ ਬੱਠਲ? ਓਹੋ, ਆਪਾਂ ਸੂਈ ਹੋਈ ਮੱਝ ਨੂੰ ਧਰੀ ਸੀ ਲੇਟੀ। ਦੇਖੋ ਜੀ ਕਿੱਥੇ ਆ ਗਿਆ ਬੱਠਲ। ਮੈਂ ਥੋੜ੍ਹੀ ਜਿਹੀ ਰਹਿੰਦੀ ਇੱਧਰ ਕਰਤੀ, ਫਿਰ ਗੇੜੇ ਦੇਈ ਜਾਂਦੀਆਂ ਨੇ ਵੀ ਅਸੀਂ ਖਾਣੀ ਹੈ। ਦੇਖੋ ਜੀ, ਮੱਛਰਦਾਨੀ ਚੱਕਤੀ ਆਪਾਂ ਨੇ। ਮੱਛਰਦਾਨੀ ਨਾਲ ਬਹੁਤ ਫਰਕ ਪੈਂਦਾ ਮੈਸਾਂ ਦਾ। ਹੁਣ ਵੀ ਦੇਖੋ, ਨਾਲੇ ਅਸੀਂ ਧੂੰਆਂ ਕਰ ਦਿੰਦੇ ਹਾਂ ਇੱਥੇ। ਹਾਂ ਵੀ, ਕੈਸੇ ਹੋ? ਦੇਖੋ ਜੀ, ਮੈਂ ਇੱਥੇ ਨਾ ਬੱਠਲੀ 'ਚ ਅੱਗ ਪਾ ਕੇ ਧੂੰਆਂ ਕਰ ਦਿੰਦੀ ਹਾਂ, ਕੂਲਰ ਦੀ ਹਵਾ ਮੂਹਰੇ ਧਰ ਦਿੰਦੀ ਹਾਂ। ਸਾਰਾ ਮੱਛਰ ਹੈ ਜਿਹੜਾ, ਜਦੋਂ ਮੱਛਰਦਾਨੀ ਚੱਕਦੇ ਹਾਂ ਆਪਾਂ, ਭੱਜ ਜਾਂਦਾ। ਨਹੀਂ ਫਿਰ ਪਤਾ ਇੰਨੇ ਲੇਟ ਤੱਕ ਮੱਛਰਦਾਨੀ ਚੱਕਾਂਗੇ, ਸਾਰੇ ਕੰਮ ਉਹ ਹੋ ਜਾਂਦੇ ਨੇ। ਆਪਾਂ ਬੱਲਮ ਨੇ ਜਿਹੜੇ ਬੰਦ ਕਰ ਦਿੰਦੇ ਹਾਂ। ਮੱਛਰ ਹੀ ਬਹੁਤ ਜ਼ਿਆਦਾ ਹੋਇਆ ਪਿਆ, ਚਿੱਟੇ ਚਿੱਟੇ ਮੂੰਹਾਂ ਵਾਲਾ। ਸੈਫੀ, ਇਹਦਾ ਗੇਟ ਬੰਦ ਹੈ, ਸਰਦਾਰ ਜੀ ਗਏ ਹੋਏ ਨੇ ਖੇਤ, ਇਹਨੇ ਬਾਹਰ ਹੀ ਨਿਕਲਣਾ, ਖੇਤ ਜਾਣਾ ਦੀ ਨਾਲ। ਚੱਲ ਧੋ ਮੂੰਹ, ਲੈਣਾ ਕਰਨੇ ਨੇ ਗਰਾਰੇ ਨੂਨ ਚ ਬਣ, ਮੈਂ ਪਾ ਕੇ ਦੇ ਦੇਣੀ ਆ। ਗਲ ਸਾਫ਼ ਹੋ ਜੂ ਉਹਦੇ ਨਾਲ, ਜਿਹੜਾ ਗਲਾ ਦੁਖਦਾ। ਚਾਹ ਉਰੇ ਲਿਆਵਾਂ ਕਿ ਅੰਦਰ ਪੀਏਂਗਾ? ਮੈਂ ਨਹੀਂ ਪੀਂਦਾ। ਉਹ ਖੁੱਲ੍ਹ ਗਿਆ ਤੇਰਾ ਬਾਹਰ ਸੇ, ਖੁੱਲ੍ਹ ਗਿਆ, ਹੁਣ ਨਹੀਂ ਜਾਂਦਾ। ਚਲੋ ਜੀ, ਸਰਦਾਰ ਜੀ ਖੇਤ ਗੇੜਾ ਦੇ ਆਏ ਤੇ ਇਹਨਾਂ ਨੇ ਨਾਲੇ ਮੋਟਰ ਚੱਲਦੀ ਤੀ, ਮੱਕੀ ਵਾਲੇ ਵਾਹਣ ਦਾ ਕੱਦੂ ਕਰਿਆ ਤੀ, ਪਾਣੀ ਪਾਉਂਦੇ ਤੇ ਉਹ ਚੋਂ ਦੇਖ ਕੇ ਆਏ ਨੇ। ਹੁਣ ਬਸ ਦੂਜੀ ਵਾਰ ਦੇ ਕੱਖ ਹੀ ਪਾਉਣਗੇ। ਮੇਰੀ ਲੱਤ ਅੱਜ ਜਿਹੜਾ ਥੋੜ੍ਹੀ ਜਿਹੀ ਜ਼ਿਆਦਾ ਦੁਖੀ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਖੇਤ ਪਿੰਦਰ ਦਾ ਬੂਟਾ ਲਾਉਣ। ਆ ਜਾ ਵੇ ਮੁੰਡੇ, ਚੱਲੀਏ। ਮੈਂ ਅੱਜ ਮੇਰੀ ਲੱਤ ਬਾਹਲੀ ਦੁਖਦੀ ਤੀ, ਮੈਂ ਕਿਹਾ ਮਾਸੀ ਤੋਂ ਸਮਰਾਊਂ, ਮੈਨੂੰ ਲੱਗਦਾ ਮੈਨੂੰ ਹੀ ਆ ਕੇ ਸੁੰਬਰਨਾ ਪਊ, ਮਾਸੀ ਵੀ ਨਹੀਂ ਆਈ। ਆ ਪਿਆ, 3 ਦਿਨ ਹੋ ਗਏ ਬਾਲਟੀ 'ਚ ਧਰੇ ਨੂੰ। ਹਾਏ ਹਾਏ।
ਪਿੰਦਰ, ਇਹਨੂੰ ਮੈਂ ਪਾਣੀ 'ਚ ਪਾ ਕੇ ਧਰਤਾ ਤੀ, ਮੈਨੂੰ ਪਤਾ ਤੀ ਇੱਥੇ ਹੀ ਸੁਕਾ ਦੇਣਗੇ। ਇਹ ਪੱਕੀ ਪਰਤਈ ਗੱਲ ਹੁੰਦੀ ਹੈ, ਜਿੱਦੇ ਮੈਂ ਐਂ ਸੋਚ ਲਾਂ ਨਾ ਵੀ ਅੱਜ ਮੈਥੋਂ ਕੰਮ ਇਹ ਹੁੰਦਾ ਨਹੀਂ, ਮਾਸੀ ਤੋਂ ਕਰਾਉਂ, ਉਹਦੇ ਉਹ ਲੇਟ ਹੋ ਜਾਂਦੀ ਹੈ। ਨਹੀਂ ਅੱਗੇ 6:30 ਵਜੇ ਆ ਜਾਂਦੀ ਹੁੰਦੀ। ਦੇਖੋ ਪੱਤੇ ਸੁੱਤੇ ਕਿੰਨੇ ਹੋਏ ਪਏ ਨੇ। ਇੱਕ ਸਾਡੇ ਚਿੜੀਆਂ ਲੜਦੀਆਂ ਨੇ ਸਵੇਰੇ, ਦੇਖੋ ਤੁਹਾਨੂੰ ਆਵਾਜ਼ ਸੁਣਦੀ ਹੋ, ਇਹ ਤੇ ਬਹੁਤ ਜ਼ਿਆਦਾ ਰਹਿੰਦੀਆਂ ਨੇ। ਪੀਲੇ ਪੱਤੇ ਨੇ ਨਾ, ਕਿਰਦੇ ਨਹੀਂ, ਥੋੜ੍ਹੇ ਥੋੜ੍ਹੇ ਜਿਹੇ ਕਿਰੀ ਜਾਂਦੇ ਨੇ ਪੱਕ ਕੇ, ਸੁਣਦੇ ਨਹੀਂ ਹੈਗੇ। ਪਿੰਦਰ ਨੂੰ ਬੁਖਾਰ ਤੇ ਜ਼ੁਕਾਮ ਹੋਇਆ ਪਿਆ, ਸਕੂਲ ਅੱਜ ਜਾਂਦਾ ਨਹੀਂ। ਪਿੰਦਰ, ਮੈਂ ਖੜੀ ਬੋਲ ਮਾਰੀ ਨੇ, ਕਿੱਧਰ ਭੱਗ ਗਿਆ? ਚੱਪਲਾਂ ਕਿੱਧਰ ਗਈਆਂ? ਅੱਛਾ, ਚਿੜੀਆਂ ਦੇਖ ਲੈ ਕਿਵੇਂ ਲੜੀ ਜਾਂਦੀਆਂ ਨੇ ਤੜਕੀ। ਚੱਲ ਚੱਕ ਬਾਲਟੀ, ਆ ਕੇ ਦੇਖਾਂਗੇ, ਜੇ ਤਾਂ ਮਾਸੀ ਆ ਗਈ ਉਦੋਂ ਨੂੰ ਤਾਂ ਸੰਭਰਾ ਲਾਂਗੇ, ਨਹੀਂ ਮੈਨੂੰ ਫੇਰ ਸੰਭਰ। ਆ ਪਈ ਹੈ, ਕਹੀ ਲੈ ਜਾਏਗਾ ਕੱਢ ਕੇ? ਕੱਢ ਫਿਰ ਇਹਨੂੰ। ਭਾਰੀ ਹੋ ਗਿਆ ਪਾਣੀ ਪੈ ਕੇ ਨਾ। ਜੜ ਤਾਂ ਨਿਕਲਦੀ ਇਹਦੀ, ਐਂ ਖਿੱਚੀ ਜਾਂਦਾ, ਹੱਥ ਪਾ ਲਾ ਥੱਲੋਂ। ਚਲ। ਹਾਏ ਹਾਏ, ਆਹ ਟੋਕਾ ਤਾਂ ਕਰ ਗਿਆ, ਸੁੰਬਰਨ ਵਾਲਾ ਰਹਿ ਗਿਆ। ਆਹ ਬੂਟੀ 'ਚ ਪਾਣੀ ਪਾ ਕੇ ਦੇਖੀ, ਹਰੀ ਹੋ ਗਈ ਦੁਬਾਰੇ। ਫੂਕਤੀ ਤੀ ਵਿਚਾਰੀ। ਬਾਰ ਸੁੰਬਰਨ ਵਾਲਾ। ਪਿੰਦਰ, ਆਹ ਦੇ ਕਿੰਨਾ ਸੋਹਣਾ ਫੁੱਲ ਹੋ ਗਿਆ ਆਪਣੇ ਆਹ। ਇੱਥੇ ਹੋਰ ਲਾ ਦੋ ਦੋ ਤਿੰਨ। ਮੈਂ ਪਹਿਲਾਂ ਉਹਦੇ ਪੱਟਦੀ ਤੀ ਇਹਨੂੰ, ਬਾਹਲੇ ਸੋਹਣੇ ਫੁੱਲ ਨਿਕਲਦੇ ਨੇ। ਉਹ ਦੇ ਆਹ ਉਰੇ ਵੀ ਸੁਖਵੀਰ ਮਾਸੀ ਕੇ ਬਾਰ 'ਚ ਵੀ ਹੋਏ ਨੇ। ਅੰਦਰ ਲਾਵਾਂਗੇ ਛੋਟੇ ਛੋਟੇ ਲਿਆ ਕੇ। ਕਹੀ ਕੁਹੀ ਹੈਗੀ ਇੱਥੇ? ਆ ਦੇਖੋ ਜੀ, ਆਪਣੀ ਮੱਕੀ ਸਾਰੀ ਵੱਢਤੀ ਤਿਆਰ। ਅੱਜ ਸ਼ਾਮ ਜੀ ਨੂੰ ਭਈਏ ਆਉਣਗੇ ਮੇਰਾ ਖਿਆਲ। ਉਧਰੋਂ ਵੀ ਆ ਜੀਰੀ, ਇੱਧਰ ਜੀਰੀ 'ਚ ਹਜੇ ਕੱਖ ਕੱਢਣੇ ਨੇ। ਦੇਖੋ ਜੀ, ਅੱਜ ਤਾਂ ਦੇਖੀ ਕਿੰਨੇ ਕੱਖ ਹੋਏ ਪਏ ਨੇ ਜੀਰੀ 'ਚ, ਸਾਹ ਹੀ ਨਹੀਂ ਲੈਣਾ ਮਿਲਦਾ। ਲੈ, ਆਪਣੇ ਤਾਂ ਬੇਲਾਂ ਦਾ ਮੁੱਦਾ ਹੀ ਖਤਮ ਕਰਤਾ। ਹਾਏ, ਸਾਡੀ ਸਬਜ਼ੀ ਵਾਹਤੀ। ਆਹ ਦੇਖੋ ਜੀ, ਆਪਣੇ ਇੰਨੀ ਸਬਜ਼ੀ ਲੱਗਦੀ ਸੀ, ਪਤਾ ਨਹੀਂ ਇਹਨਾਂ ਨੇ ਕੀ ਕਰਤਾ, ਪਤਾ ਨਹੀਂ ਕੋਈ ਸਪਰੇਅ ਮਾਰਤੀ, ਪਤਾ ਨਹੀਂ ਪਾਣੀ ਪੂਣੀ ਵੱਧ ਪੈ ਗਿਆ, ਸਾਰੀਆਂ ਸੁੱਕ ਗਈਆਂ, ਵਾਹਤੀਆਂ ਸਾਰੀਆਂ। ਦੇਖੋ ਇੱਧਰ ਵੱਟਾਂ ਦੇ ਲਾ ਰਹੇ ਨੇ ਸਰਦਾਰ ਜੀ ਚੇਪੇ। ਉਦੋਂ ਬਾਅਦ ਪਹਿਲਾਂ ਮੇਰੇ ਨਾਲ ਮੱਝਾਂ ਮੁੱਝਾਂ ਨਵ੍ਹਾ ਕੇ ਆਏ ਨੇ। ਆਹ ਸਾਡਾ ਸੈਫੀ ਹੈ, ਲਿਬੜਿਆ ਫਿਰਦਾ, ਹਜੇ ਇਹ ਨਵ੍ਹਾਉਣਾ ਪਊਗਾ। ਗਰਮੀ ਦੇ ਵਿੱਚ ਸਾਨੂੰ ਪਹਿਲਾਂ ਕੰਮ ਥੋੜ੍ਹੇ ਨੇ, ਚਾਂਬਲਿਆ ਜ਼ਿਆਦੇ। ਕਿੱਧਰ ਲਈ ਜਾਣਾ? ਸਿੱਧਾ ਹੀ ਸਿੱਧਾ। ਸੈਫੀ ਵੀ ਹੌਂਕਣ ਲੱਗ ਰਿਹਾ। ਮੈਂ ਅੱਜ ਕਾਫੀ ਦਿਨਾਂ ਬਾਅਦ ਖੇਤ ਆਈ ਆਂ। ਪਤਾ ਨਹੀਂ ਸਾਡਾ ਤਾਂ ਜੀ ਅੱਕ ਗਿਆ ਤੀ, ਨਾ ਤਾਂ ਭਿੰਡੀਆਂ ਨੂੰ ਜੀ ਕਰਦਾ ਤੀ ਖਾਣ ਨੂੰ, ਨਾ ਫਲੀਆਂ ਨੂੰ। ਫਲੀਆਂ ਤੋੜਨ ਆਇਆ ਨਹੀਂ ਜਾਂਦਾ ਤੀ ਗਰਮੀ 'ਚ, ਦੂਜੇ ਦਿਨ ਪੱਕ ਜਾਂਦੀਆਂ ਤੇ ਉਹ ਦਾਣਿਆਂ ਦੀ ਦਾਲ ਸਵਾਦ ਨਹੀਂ ਲੱਗਦੀ ਤੀ। ਦੇਖੋ ਜੀ, ਹੁਣ ਆਪਾਂ ਪਿੰਦਰ ਦਾ ਅੱਜ ਬੂਟਾ ਲਾਉਣਾ, ਜੇ ਘਰੇ ਰਹਿ ਗਿਆ, ਮੈਂ ਕਿਹਾ ਇੱਥੇ ਹੀ ਪਿਆ, ਕਿੰਨੇ ਦਿਨ ਹੋ ਗਏ।
ਸਵੇਰੇ ਸਵੇਰੇ ਜਦੋਂ ਉੱਠਦੇ ਆ, ਇੰਨੀ ਠੰਡੀ ਹਵਾ ਚੱਲਦੀ ਤੀ। ਪਤਾ ਨਹੀਂ ਮੀਂਹ ਮੂੰਹ ਕਿੱਥੇ ਪੈਂਦਾ, ਕਿੱਥੇ ਨਾ। ਸਾਡੇ ਤਾਂ ਕਣੀ ਨਹੀਂ ਪਈ, ਤੁਸੀਂ ਦੱਸਿਓ ਵੀ ਤੁਹਾਡੇ ਪੈ ਗਿਆ ਕਿ ਨਾ। ਹਾਏ ਹਾਏ, ਐਤਕੀ ਆਪਣੀ ਆਹ ਜਾਮਣ ਤਾਂ ਇੱਕ ਵੀ ਜਾਮਣ ਨਹੀਂ ਲੱਗੀ ਹੈਂ। ਪਿਛਲੇ ਸਾਲ ਤਾਂ ਵਧੀਆ ਲੱਗ ਗਈਆਂ ਤੀਆਂ, ਹਨਾ? ਐਤਕੀ ਤਾਂ ਇੱਕ ਵੀ ਨਹੀਂ ਲੱਗੀ, ਵਿਚਾਰੀ ਨੇ ਸੌਂ ਵੀ ਨਹੀਂ ਭੰਨੀ। ਹਾਂ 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 ਹਾਂ, ਆਉਂਦੀ ਆ ਹਵਾ ਏਸੀ ਵਾਲੀ। ਆ ਦੇਖੀ ਭਾਂਡੇ ਟੀਂਡੇ, ਆ ਬਾਲਟੀ ਇੱਥੇ ਪਈ ਆ ਕਾਲੇ ਤੇਲ ਵਾਲੀ। ਹਲਦੀ ਵਧੀਆ ਹੋ ਗਈ ਉਹ ਐਡੀ ਐਡੀ, ਹਨਾ? ਕਿੱਥੇ ਲਾਏਂਗਾ ਹੁਣ ਇਹਨੂੰ? ਕਹੀ ਨਹੀਂ ਹੈਗੀ ਹੁਣ ਤੇਰੇ ਕੋਲੇ। ਹਾਂ, ਇੱਧਰੋਂ ਜੋ ਹਵਾ ਆਉਂਦੀ ਹੈ ਵਧੀਆ। ਉਹ ਨਾ ਉਹਨੇ ਜਾਲਾ ਪਾ ਲਿਆ ਮੱਕੜੀ ਨੇ ਜੀਰੀ 'ਚ, ਹੁਣ ਮੱਛਰ ਖਤਮ ਹੋ ਜਾਊਗਾ। ਹੋ ਹੋ ਹੋ, ਆ ਬੂਟੇ ਦੇਖ ਲੈ, ਉਰੇ ਵੀ ਫੁੱਲ ਸੋਹਣੇ ਲੱਗਦੇ ਨੇ। ਆ ਨਿੰਬੂ ਜਿਹਾ ਫੇਰ ਹੋ ਗਿਆ, ਨਾਲੇ ਪੱਟ ਤਾ ਤੀ। ਸੈਫੀ, ਕੀ ਕਰਦਾ? ਮਾਸੀ ਦੀਂਦੀ ਆ ਕਿਤੇ? ਅੱਜ ਉਹ ਵੀ ਮੈਨੂੰ ਲੱਗਦਾ ਲੇਟ ਹੋ ਗਈ, ਐ ਨਹੀਂ ਪਤਾ ਕਹਦੇ ਮੈਂ ਆਉਂਦੀ ਹੀ ਨਹੀਂ। ਗਰਮੀ 'ਚ ਪਹਿਲੀ ਕੰਮ ਵਧੇ ਪਏ ਨੇ। ਇੱਧਰ ਵੀ ਹੋ ਗਈ ਹਲਦੀ, ਐਤਕੀ ਪੱਟਾਂਗੇ ਆਪਾਂ, ਊਂ ਹੀ ਵਿੱਚ ਛੱਡ ਦਿੰਦੇ ਆ। ਚਲੋ ਜੀ, ਆਪਣੇ ਕੋਲੇ ਕਹੀ ਨਹੀਂ ਹੈਗੀ ਇਹਦਾ ਬੂਟਾ ਲਾਉਣ ਨੂੰ। ਸਰਦਾਰ ਜੀ ਇੱਧਰ ਵੱਟਾਂ ਚੇਪ ਰਹੇ ਨੇ, ਹੁਣ ਇੰਨਾ ਟਾਈਮ ਨਹੀਂ, ਗਰਮੀ ਹੈ। ਆਪਾਂ ਇੱਥੇ ਧਰਤਾ, ਉਹ ਸਰਦਾਰ ਜੀ ਲਾ ਦੇਣਗੇ। ਹੁਣ ਆਪਾਂ ਚੱਲਦੇ ਹਾਂ, ਗਰਮੀ ਬਹੁਤ ਹੈ, ਇੱਥੇ ਖੜਿਆ ਨਹੀਂ ਜਾਂਦਾ। ਆ ਜਾ ਸੈਫੀ, ਚੱਲੀਏ। ਘਰੇ ਵੀ ਦੇਖਦੇ ਆ। ਪਿੰਦਰ, ਅਮਰੂਦ ਡਿੱਗਿਆ ਹੋਇਆ ਵੇ। ਹੈ ਨਹੀਂ ਅਮਰੂਦ ਇਹਦੇ ਕੋਈ। ਅੱਗੇ ਯਾਰ ਸਾਉਣ ਚ ਇੰਨੇ ਅਮਰੂਦ ਲੱਗਣ ਲੱਗ ਜਾਂਦੇ ਨੇ। ਹੁਣ ਤਾਂ ਅਮਰੂਦਾਂ ਕੰਨੀਓਂ ਵੀ ਔਖੇ ਹੋਏ ਪਏ, ਕੁਛ ਨਹੀਂ ਹੈ ਖਾਣ ਨੂੰ। ਕਿਵੇਂ ਆ ਜਾ, ਮਰਨ ਵਾਲਾ ਹੋਇਆ ਪਿਆ, ਦਵਾਈ ਦਵੂਈ ਨਾ ਲਿਆ ਕਰੋ ਕੋਈ। ਆ ਚੱਲੀਏ, ਆ ਜਾ ਫਿਰ। ਚਲੋ ਜੀ, ਆਪਾਂ ਰੋਟੀ ਬਣਾ ਲਈ ਤੇ ਮੈਂ ਮੋਟਾ ਮੋਟਾ ਕੇਰਾਂ ਗੈਸ ਸਾਫ਼ ਕਰਤਾ, ਹਜੇ ਰੋਟੀ ਖਾਣ ਵਾਲੀ ਰਹਿੰਦੀ ਹੈ। ਉਸ ਤੋਂ ਬਾਅਦ ਸਾਰੇ ਭਾਂਡੇ ਚੱਕ ਕੇ ਆਪਾਂ ਫੇਰ ਸਾਫ਼ ਕਰੂੰਗੀ ਰਸੋਈ ਮੈਂ ਚੰਗੀ ਤਰ੍ਹਾਂ। ਗਰਮੀ ਬਹੁਤ ਹੋਈ ਪਈ ਐ, ਹੁੰਦਾ ਵੀ ਥੋੜ੍ਹਾ ਥੋੜ੍ਹਾ ਨਾਲ ਹੁੰਦੇ ਕਰੀ ਜਾਈਏ। ਹੁਣ ਮੈਂ ਬਣਾਤੀ ਬੂੰਦੀ ਪਿੰਦਰ ਨੂੰ ਤੇ ਪੀਤੀ ਨੂੰ। ਅਸੀਂ ਸਰਦਾਰ ਜੀ ਦੋਨੇ ਜਾਣੇ ਲੱਸੀ ਪੀਵਾਂਗੇ ਤੇ ਮੈਂ ਕਰੀ ਹੈ ਤੋਰੀਆਂ ਦੀ ਦਾਲ। ਤੇ ਇਹ ਨਹੀਂ ਖਾਂਦੇ ਤੋਰੀਆਂ ਦੀ, ਬਸ ਮੈਂ ਆਪਦੇ ਜੋਗੀ ਤੇ ਸਰਦਾਰ ਜੀ ਜੋਗੀ ਕਰੀ ਹੈ। ਮੈਨੂੰ ਪਹਿਲੀ ਵਾਰ ਤੋਰੀਆਂ ਦੀ ਦਾਲ ਮਿਲੀ ਹੈ ਸਬਜ਼ੀ ਕਰਨ ਨੂੰ। ਹਾਂ, ਚਲੋ ਜੀ, ਹੁਣ ਮੈਂ ਰੋਟੀ ਖਾਂਦੀ ਹਾਂ ਤੇ ਆਪਦੇ ਵਾਸਤੇ ਬਣਾਉਣੀ ਹੈ ਲੱਸੀ ਤੇ ਸਰਦਾਰ ਜੀ ਵਾਸਤੇ। ਇਹ ਲੱਸੀ ਨਹੀਂ ਪੀਂਦੇ, ਪਰੌਂਠਿਆਂ ਨਾਲ ਬੂੰਦੀ ਦਹੀਂ ਖਾ ਲੈਂਦੇ ਨੇ। ਤੇ ਇੱਕ ਕੱਪ ਸਾਨੂੰ ਲੱਸੀ ਦਾ ਬਹੁਤ ਹੈ। ਚਲੋ ਜੀ, ਅੱਜ ਤੁਸੀਂ ਆਪਣੇ ਵਲੌਗ ਨਾਲ ਇੰਜੋਏ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।